ਦੀ ਜਿਹੜੀ ਕਾਪੀ ਹੈ ਬਿਕਰਮ ਮਜੀਠੀਆ ਕੌਂਸਲ ਨੂੰ ਪਿਛਲੇ ਸ਼ਨੀਵਾਰ ਨੂੰ ਜਿਹੜੇ ਕੋਰਟ ਦੀ ਤਰਫੋਂ ਉਹਨਾਂ ਨੂੰ ਸੌਂਪ ਦਿੱਤੀ ਗਈ ਸੀ, ਜਿਸ ਦੇ ਉੱਪਰ ਉਹਨਾਂ ਦੇ ਵਕੀਲ ਜਿਹੜੇ ਨੇ ਉਹ ਕਿਤੇ ਨਾ ਕਿਤੇ ਆਪਣਾ ਕੇਸ ਤਿਆਰ ਕਰ ਰਹੇ ਨੇ। ਦੂਜੇ ਪਾਸੇ ਬੈਰਕ ਬਦਲਣ ਦੀ ਜਿਹੜੀ ਉਹਨਾਂ ਦੀ ਇੱਕ ਅਰਜ਼ੀ ਕੋਰਟ ਦੇ ਵਿੱਚ ਹੋਈ ਸੀ, ਜਿਸ ਦੇ ਵਿੱਚ ਲਗਾਤਾਰ ਸੁਣਵਾਈ ਹੋ ਰਹੀ ਸੀ, ਉਸ ਨੂੰ ਲੈ ਕੇ ਵੀ ਤਰੀਕ ਜਿਹੜੀ ਹੈ ਫਾਈਨਲ ਹੋ ਚੁੱਕੀ ਹੈ ਕਿ 9 ਸਤੰਬਰ ਮਸਲੇ ਦੇ ਉੱਪਰ, ਕਿਉਂਕਿ ਉਸ ਦੇ ਵਿੱਚ ਜਿਹੜਾ ਜਿਹੜੀ ਦੋਨੋਂ ਧਿਰਾਂ ਦੀ ਬਹਿਸ ਸੀ ਉਹ ਮੁਕੰਮਲ ਹੋ ਚੁੱਕੀ ਸੀ ਔਰ ਇਹ ਕਿਹਾ ਜਾ ਰਿਹਾ ਸੀ ਕਿ ਕੋਰਟ ਨੇ ਫੈਸਲਾ ਸੁਰੱਖਿਅਤ ਰੱਖ ਲਿੱਤਾ ਤੇ ਹੁਣ 9 ਸਤੰਬਰ ਨੂੰ ਕਿਹਾ ਜਾ ਰਿਹਾ ਕਿ ਉਸ ਦੇ ਉੱਪਰ ਵੀ ਫੈਸਲਾ ਆ ਸਕਦਾ ਕਿ ਬਿਕਰਮ ਮਜੀਠੀਆ ਦੀ ਬੈਰਕ ਜਿਹੜੀ ਹੈ ਉਹ ਬਦਲੀ ਜਾਂਦੀ ਹੈ ਜਾਂ ਫਿਰ ਨਹੀਂ। ਲੇਕਿਨ ਅੱਜ ਜਿਹੜੀ ਉਹਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਇਜ਼ਾਫਾ ਹੋਇਆ, ਕਿਉਂਕਿ ਹਜੇ ਤੱਕ ਬਿਕਰਮ ਮਜੀਠੀਆ ਕੌਂਸਲ ਜਿਹੜੇ ਨੇ ਉਹ ਬੇਲ ਲਈ ਉੱਪਰਲੀ ਅਦਾਲਤ ਦਾ ਰੁਖ ਕਰਦੇ ਹੋਏ ਨਜ਼ਰ ਨਹੀਂ ਆਏ। ਉਹਨਾਂ ਨੇ ਬੇਲ ਜਿਹੜੀ ਹੈ ਉਹ ਪ੍ਰੋਪਰ ਢੰਗ ਦੇ ਨਾਲ ਫਾਈਲ ਨਹੀਂ ਕੀਤੀ ਹੋਈ, ਇਸ ਕਰਕੇ ਸਿੱਧੇ ਤੌਰ ਤੇ ਹਜੇ ਉਹਨਾਂ ਨੂੰ ਰਾਹਤ ਮਿਲਦੀ ਹੋਈ ਕੋਰਟ ਤੋਂ ਨਜ਼ਰ ਨਹੀਂ ਆ ਰਹੀ, ਕਿਉਂਕਿ ਇੱਥੇ ਟ੍ਰਾਇਲ ਸ਼ੁਰੂ ਹੋਏਗਾ। ਟ੍ਰਾਇਲ ਦੇ ਵਿੱਚ ਜਿੰਨੇ ਕੁ ਵੀ ਚਲਾਨ ਪੇਸ਼ ਕੀਤੇ ਹੋਏ ਨੇ, ਜਿਸ ਤਰ੍ਹਾਂ ਦਾ ਚਲਾਨ ਆਇਆ ਹੋਇਆ, ਉਸ ਦੇ ਵਿੱਚ ਜਿਹੜੇ ਗਵਾਹ ਨੇ ਉਹਨਾਂ ਦੀ ਗਵਾਹੀਆਂ ਹੋਣਗੀਆਂ, ਦੋਨੋਂ ਧਿਰਾਂ ਦੀ ਬਹਿਸ ਹੋਏਗੀ, ਉਸ ਤੋਂ ਬਾਅਦ ਇੱਕ ਕੰਕਰੀਟ ਨਤੀਜਾ ਨਿਕਲੇਗਾ ਇਸ ਮਾਮਲੇ ਦਾ। ਲੇਕਿਨ ਮੁਸ਼ਕਿਲਾਂ ਲਗਾਤਾਰ ਵਧੀਆਂ ਹੋਈਆਂ ਨੇ, ਕਿਉਂਕਿ ਹਰ ਤਰੀਕ ਦੇ ਉੱਪਰ ਉਹਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਇਜ਼ਾਫਾ ਹੋ ਜਾਂਦਾ ਹੈ ਔਰ ਆਹੀ ਤੈਅ ਪੈਟਰਨ ਰਹਿੰਦਾ ਕਿ ਜਦੋਂ ਕੋਈ ਟ੍ਰਾਇਲ ਸ਼ੁਰੂ ਹੁੰਦਾ ਹੈ ਕਿਸੇ ਕੇਸ ਦਾ ਤੇ ਉਸ ਦੇ ਵਿੱਚ 14 ਦਿਨ ਦੀ ਨਿਆਇਕ ਹਿਰਾਸਤ ਜਿਹੜੀ ਹੈ ਉਹ ਮਿਲਦੀ ਹੈ ਮੁਲਜ਼ਮ ਨੂੰ, ਤੇ ਇੱਥੇ ਵੀ ਸਿੱਧੇ ਤੌਰ ਤੇ 14 ਦਿਨ ਦੀ ਨਿਆਇਕ ਹਿਰਾਸਤ ਮੁੜ ਤੋਂ ਵਧਾ ਦਿੱਤੀ ਗਈ ਹੈ। ਹੁਣ 20 ਸਤੰਬਰ ਤੱਕ ਨਾਭਾ ਜੇਲ੍ਹ ਦੇ ਵਿੱਚ ਰਹਿਣਗੇ ਬਿਕਰਮ ਮਜੀਠੀਆ।
ਜੀ, ਬਹੁਤ ਮਿਹਰਬਾਨੀ ਹੈ ਤਮਾਮ ਜਾਣਕਾਰੀ ਦੇ ਲਈ ਵਿਨੀਤ। ਸੋ ਇਸ ਵਕਤ ਮੋਹਾਲੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ। ਹਾਲਾਂਕਿ ਜਿਹੜੀ ਬੈਰਕ ਬਦਲਣ ਦੀ ਗੱਲ ਉਹਨਾਂ ਦੇ ਵੱਲੋਂ ਲਗਾਤਾਰ ਕਹੀ ਜਾ ਰਹੀ ਸੀ ਜਾਂ ਫਿਰ ਜਿਸ ਦੇ ਬਾਰੇ ਪਟੀਸ਼ਨ ਉਹਨਾਂ ਦੇ ਵੱਲੋਂ ਅਦਾਲਤ ਦੇ ਵਿੱਚ ਦਾਖਲ ਕੀਤੀ ਗਈ ਸੀ, ਉਸ ਦੀ ਤਰੀਕ 9 ਸਤੰਬਰ ਰੱਖੀ ਗਈ ਹੈ ਤੇ ਨਾਲ ਦੂਸਰੀਆਂ ਜਾਣਕਾਰੀਆਂ ਜਿਹੜੀਆਂ ਮਿਲੀਆਂ ਨੇ ਕਿ 20 ਸਤੰਬਰ ਤੱਕ ਉਹਨਾਂ ਦੀ ਨਿਆਂਇਕ ਹਿਰਾਸਤ ਜਿਹੜੀ ਆ ਵਧਾ ਦਿੱਤੀ ਗਈ ਹੈ। ਨਾਭਾ ਦੀ ਜੇਲ੍ਹ ਦੇ ਵਿੱਚ ਉਸੇ ਬੈਰਕ ਦੇ ਵਿੱਚ Bikram Singh Majithia ਰਹਿਣਗੇ। ਨਾਲ Bikram Singh Majithia ਹੋਰਾਂ ਦੇ ਵੱਲੋਂ ਜਿਹੜੀ ਬੈਰਕ ਬਦਲਣ ਨੂੰ ਜਿਹੜੀ ਪਟੀਸ਼ਨ ਪਾਈ ਗਈ ਸੀ, ਉਸ ਦੀ ਸੁਣਵਾਈ ਹੁਣ 9 ਸਤੰਬਰ ਨੂੰ ਹੋਣੀ ਹੈ। ਹੁਣ 9 ਸਤੰਬਰ ਨੂੰ ਕੀ ਕੁਝ ਹੁੰਦਾ ਹੈ, ਇਸ ਦੇ ਉੱਪਰ ਵੀ ਪੈਨੀ ਨਜ਼ਰ ਜਿਹੜੀ ਹੈ ਉਹ ਬਣਾ ਕੇ ਰੱਖੀ ਗਈ ਹੈ ਤੇ ਉਸ ਦੀ ਵੀ ਪਲ ਪਲ ਦੀ ਅਪਡੇਟ ਇਸੇ ਤਰੀਕੇ ਤੁਹਾਡੇ ਨਾਲ dainiksavera ਟੀਵੀ ਦੇ ਉੱਪਰ ਸਾਂਝੀ ਕਰ ਦਿੱਤੀ ਜਾਏਗੀ। ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। Bikram Singh Majithia ਹੋਰਾਂ ਦੇ ਨਾਲ ਜੁੜੀ ਵੱਡੀ ਖਬਰ ਹੈ, ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋਇਆ ਹੈ। ਮੋਹਾਲੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ ਸੀ। ਹਾਲਾਂਕਿ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਦੇ ਵਕੀਲ ਸਾਹਿਬਾਨ ਜਿਹੜੇ ਮੌਜੂਦ ਸਨ। ਤੇ ਇਸ ਸਾਰੇ ਵਰਤਾਰੇ ਦੇ ਵਿੱਚ ਕੀ ਕੁਝ ਨਵੀਂ ਅਪਡੇਟ ਹੈ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੀ ਇਸ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋਇਆ। ਇਹ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਲਗਾਤਾਰ ਚਰਚਾ ਦਾ ਵਿਸ਼ਾ ਪਿਛਲੇ ਲੰਬੇ ਸਮੇਂ ਤੋਂ ਬਣੀਆਂ ਹੋਈਆਂ ਨੇ, ਪਰ ਇਸ ਵਕਤ ਇਹ ਜਾਣਕਾਰੀਆਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵਨੀਤ ਮੇਰੇ ਨਾਲ ਨੇ, ਮੇਰੇ ਸਹਿਯੋਗੀ। ਵਨੀਤ, ਕੀ ਕੋਈ ਜਾਣਕਾਰੀਆਂ ਨੇ ਕਿ ਇਸ ਤਰੀਕੇ ਦੇ ਨਾਲ ਵੇਖਦੇ ਹੋ ਕਿ ਇਹ ਜਿਹੜੀ ਸਥਿਤੀ ਇਸ ਵਕਤ ਬਣੀ ਹੋਈ ਹੈ Bikram Singh Majithia ਹੋਰਾਂ ਦੀ ਵਾਰ-ਵਾਰ ਜਿਹੜੀ ਹੈ ਕਹਿ ਲਈਏ ਕਿ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋ ਰਿਹਾ?
ਬਿਲਕੁਲ, ਦੇਖੋ, ਬਿਕਰਮ ਮਜੀਠੀਆ ਨੂੰ ਅੱਜ ਕੋਰਟ ਦੇ ਵਿੱਚ ਵੀਸੀ ਰਾਹੀਂ ਪੇਸ਼ ਕੀਤਾ ਗਿਆ ਸੀ ਔਰ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਜਿਹੜੀ ਆ ਪੇਸ਼ੀ ਹੋਈ ਹੈ।
ਹੂੰ
ਇਸ ਦੇ ਵਿੱਚ ਜੁਡੀਸ਼ੀਅਲ ਕਸਟਡੀ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ।
ਹੂੰ
ਜੁਡੀਸ਼ੀਅਲ ਕਸਟਡੀ ਨੂੰ ਹੁਣ ਵਧਾ ਕੇ 20 ਸਤੰਬਰ ਤੱਕ ਕਰ ਦਿੱਤਾ ਗਿਆ। 20 ਸਤੰਬਰ ਨੂੰ ਮੁੜ ਤੋਂ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਏਗੀ।
ਹੂੰ
ਹਾਲਾਂਕਿ ਦੋ ਮਾਮਲੇ ਜਿਹੜੇ ਨੇ ਕੋਰਟ ਦੇ ਵਿੱਚ ਵਿਚਾਰਾਧੀਨ ਹੈ, ਜਿੱਥੇ ਇੱਕ ਪਾਸੇ ਉਹਨਾਂ ਦੇ ਕੇਸ ਦਾ ਟ੍ਰਾਇਲ ਜਿਹੜਾ ਉਹ ਸ਼ੁਰੂ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਚਲਾਨ ਕੋਰਟ ਦੇ ਵਿੱਚ ਫਾਈਲ ਹੋ ਚੁੱਕਿਆ ਹੈ ਔਰ ਚਲਾਨ ਦੀ ਜਿਹੜੀ ਕਾਪੀ ਹੈ, ਯਾਨੀ 40,000 ਪੰਨਿਆਂ ਦੀ ਜਿਹੜੀ ਕਾਪੀ ਹੈ, ਬਿਕਰਮ ਮਜੀਠੀਆ ਕੌਂਸਲ ਨੂੰ ਪਿਛਲੇ ਸ਼ਨੀਵਾਰ ਨੂੰ ਜਿਹੜੇ ਕੋਰਟ ਦੀ ਤਰਫੋਂ ਉਹਨਾਂ ਨੂੰ ਸੌਂਪ ਦਿੱਤੀ ਗਈ ਸੀ, ਜਿਸ ਦੇ ਉੱਪਰ ਉਹਨਾਂ ਦੇ ਵਕੀਲ ਜਿਹੜੇ ਨੇ ਉਹ ਕਿਤੇ ਨਾ ਕਿਤੇ ਆਪਣਾ ਕੇਸ ਤਿਆਰ ਕਰ ਰਹੇ ਨੇ।
ਹੂੰ ਹੂੰ
ਦੂਜੇ ਪਾਸੇ ਬੈਰਕ ਬਦਲਣ ਦੀ ਜਿਹੜੀ ਉਹਨਾਂ ਦੀ ਇੱਕ ਅਰਜ਼ੀ ਕੋਰਟ ਦੇ ਵਿੱਚ ਹੋਈ ਸੀ, ਜਿਸ ਦੇ ਵਿੱਚ ਲਗਾਤਾਰ ਸੁਣਵਾਈ ਹੋ ਰਹੀ ਸੀ, ਉਸ ਨੂੰ ਲੈ ਕੇ ਵੀ ਤਰੀਕ ਜਿਹੜੀ ਹੈ ਫਾਈਨਲ ਹੋ ਚੁੱਕੀ ਹੈ ਕਿ 9 ਸਤੰਬਰ ਮਸਲੇ ਦੇ ਉੱਪਰ, ਕਿਉਂਕਿ ਉਸ ਦੇ ਵਿੱਚ ਜਿਹੜਾ ਜਿਹੜੀ ਹੈ ਜਿਹੜੀ ਦੋਨੋਂ ਧਿਰਾਂ ਦੀ ਬਹਿਸ ਸੀ ਉਹ ਮੁਕੰਮਲ ਹੋ ਚੁੱਕੀ ਸੀ ਔਰ ਇਹ ਕਿਹਾ ਜਾ ਰਿਹਾ ਸੀ ਕਿ ਕੋਰਟ ਨੇ ਫੈਸਲਾ ਸੁਰੱਖਿਅਤ ਰੱਖ ਲਿੱਤਾ ਤੇ ਹੁਣ 9 ਸਤੰਬਰ ਨੂੰ ਕਿਹਾ ਜਾ ਰਿਹਾ ਕਿ ਉਸ ਦੇ ਉੱਪਰ ਵੀ ਫੈਸਲਾ ਆ ਸਕਦਾ ਕਿ ਬਿਕਰਮ ਮਜੀਠੀਆ ਦੀ ਬੈਰਕ ਜਿਹੜੀ ਹੈ ਉਹ ਬਦਲੀ ਜਾਂਦੀ ਹੈ ਜਾਂ ਫਿਰ ਨਹੀਂ।
ਹੂੰ ਹੂੰ ਹੂੰ
ਲੇਕਿਨ ਅੱਜ ਜਿਹੜੀ ਉਹਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਇਜ਼ਾਫਾ ਹੋਇਆ, ਕਿਉਂਕਿ ਹਜੇ ਤੱਕ ਬਿਕਰਮ ਮਜੀਠੀਆ ਕੌਂਸਲ ਜਿਹੜੇ ਨੇ ਉਹ ਬੇਲ ਲਈ ਉੱਪਰਲੀ ਅਦਾਲਤ ਦਾ ਰੁਖ ਕਰਦੇ ਹੋਏ ਨਜ਼ਰ ਨਹੀਂ ਆਏ। ਉਹਨਾਂ ਨੇ ਬੇਲ ਜਿਹੜੀ ਹੈ ਉਹ ਪ੍ਰੋਪਰ ਢੰਗ ਦੇ ਨਾਲ ਫਾਈਲ ਨਹੀਂ ਕੀਤੀ ਹੋਈ, ਇਸ ਕਰਕੇ ਸਿੱਧੇ ਤੌਰ ਤੇ ਹਜੇ ਉਹਨਾਂ ਨੂੰ ਰਾਹਤ ਮਿਲਦੀ ਹੋਈ ਕੋਰਟ ਤੋਂ ਨਜ਼ਰ ਨਹੀਂ ਆ ਰਹੀ, ਕਿਉਂਕਿ ਇੱਥੇ ਟ੍ਰਾਇਲ ਸ਼ੁਰੂ ਹੋਏਗਾ। ਟ੍ਰਾਇਲ ਦੇ ਵਿੱਚ ਜਿੰਨੇ ਕੁ ਵੀ ਚਲਾਨ ਪੇਸ਼ ਕੀਤੇ ਹੋਏ ਨੇ, ਜਿਸ ਤਰ੍ਹਾਂ ਦਾ ਚਲਾਨ ਆਇਆ ਹੋਇਆ, ਉਸ ਦੇ ਵਿੱਚ ਜਿਹੜੇ ਗਵਾਹ ਨੇ ਉਹਨਾਂ ਦੀ ਗਵਾਹੀਆਂ ਹੋਣਗੀਆਂ, ਦੋਨੋਂ ਧਿਰਾਂ ਦੀ ਬਹਿਸ ਹੋਏਗੀ, ਉਸ ਤੋਂ ਬਾਅਦ ਇੱਕ ਕੰਕਰੀਟ ਨਤੀਜਾ ਨਿਕਲੇਗਾ ਇਸ ਮਾਮਲੇ ਦਾ।
ਹੂੰ ਹਾਂ
ਲੇਕਿਨ ਮੁਸ਼ਕਿਲਾਂ ਲਗਾਤਾਰ ਵਧੀਆਂ ਹੋਈਆਂ ਨੇ, ਕਿਉਂਕਿ ਹਰ ਤਰੀਕ ਦੇ ਉੱਪਰ ਉਹਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਇਜ਼ਾਫਾ ਹੋ ਜਾਂਦਾ ਹੈ ਔਰ ਆਹੀ ਤੈਅ ਪੈਟਰਨ ਰਹਿੰਦਾ ਕਿ ਜਦੋਂ ਕੋਈ ਟ੍ਰਾਇਲ ਸ਼ੁਰੂ ਹੁੰਦਾ ਹੈ ਕਿਸੇ ਕੇਸ ਦਾ ਤੇ ਉਸ ਦੇ ਵਿੱਚ 14 ਦਿਨ ਦੀ ਨਿਆਇਕ ਹਿਰਾਸਤ ਜਿਹੜੀ ਹੈ ਉਹ ਮਿਲਦੀ ਹੈ ਮੁਲਜ਼ਮ ਨੂੰ, ਤੇ ਇੱਥੇ ਵੀ ਸਿੱਧੇ ਤੌਰ ਤੇ 14 ਦਿਨ ਦੀ ਨਿਆਇਕ ਹਿਰਾਸਤ ਮੁੜ ਤੋਂ ਵਧਾ ਦਿੱਤੀ ਗਈ ਹੈ।
ਹੂੰ ਹੂੰ
ਹੁਣ 20 ਸਤੰਬਰ ਤੱਕ ਨਾਭਾ ਜੇਲ੍ਹ ਦੇ ਵਿੱਚ ਰਹਿਣਗੇ ਬਿਕਰਮ ਮਜੀਠੀਆ। ਜੀ।
ਜੀ, ਬਹੁਤ ਮਿਹਰਬਾਨੀ ਹੈ ਤਮਾਮ ਜਾਣਕਾਰੀ ਦੇ ਲਈ ਵਨੀਤ। ਸੋ ਇਸ ਵਕਤ ਮੋਹਾਲੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ। ਹਾਲਾਂਕਿ ਜਿਹੜੀ ਬੈਰਕ ਬਦਲਣ ਦੀ ਗੱਲ ਉਹਨਾਂ ਦੇ ਵੱਲੋਂ ਲਗਾਤਾਰ ਕਹੀ ਜਾ ਰਹੀ ਸੀ ਜਾਂ ਫਿਰ ਜਿਸ ਦੇ ਬਾਰੇ ਪਟੀਸ਼ਨ ਉਹਨਾਂ ਦੇ ਵੱਲੋਂ ਅਦਾਲਤ ਦੇ ਵਿੱਚ ਦਾਖਲ ਕੀਤੀ ਗਈ ਸੀ, ਉਸ ਦੀ ਤਰੀਕ 9 ਸਤੰਬਰ ਰੱਖੀ ਗਈ ਹੈ ਤੇ ਨਾਲ ਦੂਸਰੀਆਂ ਜਾਣਕਾਰੀਆਂ ਜਿਹੜੀਆਂ ਮਿਲੀਆਂ ਨੇ ਕਿ 20 ਸਤੰਬਰ ਤੱਕ ਉਹਨਾਂ ਦੀ ਨਿਆਂਇਕ ਹਿਰਾਸਤ ਜਿਹੜੀ ਆ ਵਧਾ ਦਿੱਤੀ ਗਈ ਹੈ। ਨਾਭਾ ਦੀ ਜੇਲ੍ਹ ਦੇ ਵਿੱਚ ਉਸੇ ਬੈਰਕ ਦੇ ਵਿੱਚ Bikram Singh Majithia ਰਹਿਣਗੇ। ਨਾਲ Bikram Singh Majithia ਹੋਰਾਂ ਦੇ ਵੱਲੋਂ ਜਿਹੜੀ ਬੈਰਕ ਬਦਲਣ ਨੂੰ ਜਿਹੜੀ ਪਟੀਸ਼ਨ ਪਾਈ ਗਈ ਸੀ, ਉਸ ਦੀ ਸੁਣਵਾਈ ਹੁਣ 9 ਸਤੰਬਰ ਨੂੰ ਹੋਣੀ ਹੈ। ਹੁਣ 9 ਸਤੰਬਰ ਨੂੰ ਕੀ ਕੁਝ ਹੁੰਦਾ ਹੈ, ਇਸ ਦੇ ਉੱਪਰ ਵੀ ਪੈਨੀ ਨਜ਼ਰ ਜਿਹੜੀ ਹੈ ਉਹ ਬਣਾ ਕੇ ਰੱਖੀ ਗਈ ਹੈ ਤੇ ਉਸ ਦੀ ਵੀ ਪਲ ਪਲ ਦੀ ਅਪਡੇਟ ਇਸੇ ਤਰੀਕੇ ਤੁਹਾਡੇ ਨਾਲ dainiksavera ਟੀਵੀ ਦੇ ਉੱਪਰ ਸਾਂਝੀ ਕਰ ਦਿੱਤੀ ਜਾਏਗੀ।
dainiksavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। Bikram Singh Majithia ਹੋਰਾਂ ਦੇ ਨਾਲ ਜੁੜੀ ਵੱਡੀ ਖਬਰ ਹੈ, ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋਇਆ ਹੈ। ਮੋਹਾਲੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ ਸੀ, ਹਾਲਾਂਕਿ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਦੇ ਵਕੀਲ ਸਾਹਿਬਾਨ ਜਿਹੜੇ ਮੌਜੂਦ ਸਨ। ਤੇ ਇਸ ਸਾਰੇ ਵਰਤਾਰੇ ਦੇ ਵਿੱਚ ਕੀ ਕੁਝ ਨਵੀਂ ਅਪਡੇਟ ਹੈ, ਕਿ ਇਸ ਤਰੀਕੇ ਦੇ ਨਾਲ ਉਹਨਾਂ ਦੀ ਇਸ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋਇਆ, ਇਹ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਲਗਾਤਾਰ ਚਰਚਾ ਦਾ ਵਿਸ਼ਾ ਪਿਛਲੇ ਲੰਬੇ ਸਮੇਂ ਤੋਂ ਬਣੀਆਂ ਹੋਈਆਂ ਨੇ, ਪਰ ਇਸ ਵਕਤ ਇਹ ਜਾਣਕਾਰੀਆਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵਨੀਤ ਮੇਰੇ ਨਾਲ ਨੇ, ਮੇਰੇ ਸਹਿਯੋਗੀ। ਵਨੀਤ, ਕੀ ਕੋਈ ਜਾਣਕਾਰੀਆਂ ਨੇ, ਕਿ ਇਸ ਤਰੀਕੇ ਦੇ ਨਾਲ ਵੇਖਦੇ ਹੋ ਕਿ ਇਹ ਜਿਹੜੀ ਸਥਿਤੀ ਇਸ ਵਕਤ ਬਣੀ ਹੋਈ ਹੈ Bikram Singh Majithia ਹੋਰਾਂ ਦੀ ਵਾਰ-ਵਾਰ ਜਿਹੜੀ ਹੈ ਕਹਿ ਲਈਏ ਕਿ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋ ਰਿਹਾ?
ਬਿਲਕੁਲ, ਦੇਖੋ, ਬਿਕਰਮ ਮਜੀਠੀਆ ਨੂੰ ਅੱਜ ਕੋਰਟ ਦੇ ਵਿੱਚ ਵੀਸੀ ਰਾਹੀਂ ਪੇਸ਼ ਕੀਤਾ ਗਿਆ ਸੀ ਔਰ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਜਿਹੜੀ ਆ ਪੇਸ਼ੀ ਹੋਈ ਹੈ। ਇਸ ਦੇ ਵਿੱਚ ਜੁਡੀਸ਼ੀਅਲ ਕਸਟਡੀ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ। ਜੁਡੀਸ਼ੀਅਲ ਕਸਟਡੀ ਨੂੰ ਹੁਣ ਵਧਾ ਕੇ 20 ਸਤੰਬਰ ਤੱਕ ਕਰ ਦਿੱਤਾ ਗਿਆ। 20 ਸਤੰਬਰ ਨੂੰ ਮੁੜ ਤੋਂ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਏਗੀ। ਹਾਲਾਂਕਿ ਦੋ ਮਾਮਲੇ ਜਿਹੜੇ ਨੇ ਕੋਰਟ ਦੇ ਵਿੱਚ ਵਿਚਾਰਾਧੀਨ ਹੈ, ਜਿੱਥੇ ਇੱਕ ਪਾਸੇ ਉਹਨਾਂ ਦੇ ਕੇਸ ਦਾ ਟ੍ਰਾਇਲ ਜਿਹੜਾ ਉਹ ਸ਼ੁਰੂ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਚਲਾਨ ਕੋਰਟ ਦੇ ਵਿੱਚ ਫਾਈਲ ਹੋ ਚੁੱਕਿਆ ਹੈ ਔਰ ਚਲਾਨ ਦੀ ਜਿਹੜੀ ਕਾਪੀ ਹੈ, ਯਾਨੀ 40,000 ਪੰਨਿਆਂ ਦੀ ਜਿਹੜੀ ਕਾਪੀ ਹੈ, ਬਿਕਰਮ ਮਜੀਠੀਆ ਕੌਂਸਲ ਨੂੰ ਪਿਛਲੇ ਸ਼ਨੀਵਾਰ ਨੂੰ ਜਿਹੜੇ ਕੋਰਟ ਦੀ ਤਰਫੋਂ ਉਹਨਾਂ ਨੂੰ ਸੌਂਪ ਦਿੱਤੀ ਗਈ ਸੀ, ਜਿਸ ਦੇ ਉੱਪਰ ਉਹਨਾਂ ਦੇ ਵਕੀਲ ਜਿਹੜੇ ਨੇ ਉਹ ਕਿਤੇ ਨਾ ਕਿਤੇ ਆਪਣਾ ਕੇਸ ਤਿਆਰ ਕਰ ਰਹੇ ਨੇ। ਦੂਜੇ ਪਾਸੇ ਬੈਰਕ ਬਦਲਣ ਦੀ ਜਿਹੜੀ ਉਹਨਾਂ ਦੀ ਇੱਕ ਅਰਜ਼ੀ ਕੋਰਟ ਦੇ ਵਿੱਚ ਹੋਈ ਸੀ, ਜਿਸ ਦੇ ਵਿੱਚ ਲਗਾਤਾਰ ਸੁਣਵਾਈ ਹੋ ਰਹੀ ਸੀ, ਉਸ ਨੂੰ ਲੈ ਕੇ ਵੀ ਤਰੀਕ ਜਿਹੜੀ ਹੈ ਫਾਈਨਲ ਹੋ ਚੁੱਕੀ ਹੈ ਕਿ 9 ਸਤੰਬਰ ਮਸਲੇ ਦੇ ਉੱਪਰ, ਕਿਉਂਕਿ ਉਸ ਦੇ ਵਿੱਚ ਜਿਹੜਾ ਜਿਹੜੀ ਹੈ ਜਿਹੜੀ ਦੋਨੋਂ ਧਿਰਾਂ ਦੀ ਬਹਿਸ ਸੀ ਉਹ ਮੁਕੰਮਲ ਹੋ ਚੁੱਕੀ ਸੀ ਔਰ ਇਹ ਕਿਹਾ ਜਾ ਰਿਹਾ ਸੀ ਕਿ ਕੋਰਟ ਨੇ ਫੈਸਲਾ ਸੁਰੱਖਿਅਤ ਰੱਖ ਲਿੱਤਾ ਤੇ ਹੁਣ 9 ਸਤੰਬਰ ਨੂੰ ਕਿਹਾ ਜਾ ਰਿਹਾ ਕਿ ਉਸ ਦੇ ਉੱਪਰ ਵੀ ਫੈਸਲਾ ਆ ਸਕਦਾ ਕਿ ਬਿਕਰਮ ਮਜੀਠੀਆ ਦੀ ਬੈਰਕ ਜਿਹੜੀ ਹੈ ਉਹ ਬਦਲੀ ਜਾਂਦੀ ਹੈ ਜਾਂ ਫਿਰ ਨਹੀਂ। ਲੇਕਿਨ ਅੱਜ ਜਿਹੜੀ ਉਹਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਇਜ਼ਾਫਾ ਹੋਇਆ, ਕਿਉਂਕਿ ਹਜੇ ਤੱਕ ਬਿਕਰਮ ਮਜੀਠੀਆ ਕੌਂਸਲ ਜਿਹੜੇ ਨੇ ਉਹ ਬੇਲ ਲਈ ਉੱਪਰਲੀ ਅਦਾਲਤ ਦਾ ਰੁਖ ਕਰਦੇ ਹੋਏ ਨਜ਼ਰ ਨਹੀਂ ਆਏ। ਉਹਨਾਂ ਨੇ ਬੇਲ ਜਿਹੜੀ ਹੈ ਉਹ ਪ੍ਰੋਪਰ ਢੰਗ ਦੇ ਨਾਲ ਫਾਈਲ ਨਹੀਂ ਕੀਤੀ ਹੋਈ, ਇਸ ਕਰਕੇ ਸਿੱਧੇ ਤੌਰ ਤੇ ਹਜੇ ਉਹਨਾਂ ਨੂੰ ਰਾਹਤ ਮਿਲਦੀ ਹੋਈ ਕੋਰਟ ਤੋਂ ਨਜ਼ਰ ਨਹੀਂ ਆ ਰਹੀ, ਕਿਉਂਕਿ ਇੱਥੇ ਟ੍ਰਾਇਲ ਸ਼ੁਰੂ ਹੋਏਗਾ। ਟ੍ਰਾਇਲ ਦੇ ਵਿੱਚ ਜਿੰਨੇ ਕੁ ਵੀ ਚਲਾਨ ਪੇਸ਼ ਕੀਤੇ ਹੋਏ ਨੇ, ਜਿਸ ਤਰ੍ਹਾਂ ਦਾ ਚਲਾਨ ਆਇਆ ਹੋਇਆ, ਉਸ ਦੇ ਵਿੱਚ ਜਿਹੜੇ ਗਵਾਹ ਨੇ ਉਹਨਾਂ ਦੀ ਗਵਾਹੀਆਂ ਹੋਣਗੀਆਂ, ਦੋਨੋਂ ਧਿਰਾਂ ਦੀ ਬਹਿਸ ਹੋਏਗੀ, ਉਸ ਤੋਂ ਬਾਅਦ ਇੱਕ ਕੰਕਰੀਟ ਨਤੀਜਾ ਨਿਕਲੇਗਾ ਇਸ ਮਾਮਲੇ ਦਾ। ਲੇਕਿਨ ਮੁਸ਼ਕਿਲਾਂ ਲਗਾਤਾਰ ਵਧੀਆਂ ਹੋਈਆਂ ਨੇ, ਕਿਉਂਕਿ ਹਰ ਤਰੀਕ ਦੇ ਉੱਪਰ ਉਹਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਇਜ਼ਾਫਾ ਹੋ ਜਾਂਦਾ ਹੈ ਔਰ ਆਹੀ ਤੈਅ ਪੈਟਰਨ ਰਹਿੰਦਾ ਕਿ ਜਦੋਂ ਕੋਈ ਟ੍ਰਾਇਲ ਸ਼ੁਰੂ ਹੁੰਦਾ ਹੈ ਕਿਸੇ ਕੇਸ ਦਾ ਤੇ ਉਸ ਦੇ ਵਿੱਚ 14 ਦਿਨ ਦੀ ਨਿਆਂਇਕ ਹਿਰਾਸਤ ਜਿਹੜੀ ਹੈ ਉਹ ਮਿਲਦੀ ਹੈ ਮੁਲਜ਼ਮ ਨੂੰ, ਤੇ ਇੱਥੇ ਵੀ ਸਿੱਧੇ ਤੌਰ ਤੇ 14 ਦਿਨ ਦੀ ਨਿਆਂਇਕ ਹਿਰਾਸਤ ਮੁੜ ਤੋਂ ਵਧਾ ਦਿੱਤੀ ਗਈ ਹੈ। ਹੁਣ 20 ਸਤੰਬਰ ਤੱਕ ਨਾਭਾ ਜੇਲ੍ਹ ਦੇ ਵਿੱਚ ਰਹਿਣਗੇ ਬਿਕਰਮ ਮਜੀਠੀਆ।
ਜੀ, ਬਹੁਤ ਮਿਹਰਬਾਨੀ ਹੈ ਤਮਾਮ ਜਾਣਕਾਰੀ ਦੇ ਲਈ ਵਨੀਤ। ਸੋ ਇਸ ਵਕਤ ਮੋਹਾਲੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ, ਹਾਲਾਂਕਿ ਜਿਹੜੀ ਬੈਰਕ ਬਦਲਣ ਦੀ ਗੱਲ ਉਹਨਾਂ ਦੇ ਵੱਲੋਂ ਲਗਾਤਾਰ ਕਹੀ ਜਾ ਰਹੀ ਸੀ ਜਾਂ ਫਿਰ ਜਿਸ ਦੇ ਬਾਰੇ ਪਟੀਸ਼ਨ ਉਹਨਾਂ ਦੇ ਵੱਲੋਂ ਅਦਾਲਤ ਦੇ ਵਿੱਚ ਦਾਖਲ ਕੀਤੀ ਗਈ ਸੀ, ਉਸ ਦੀ ਤਰੀਕ 9 ਸਤੰਬਰ ਰੱਖੀ ਗਈ ਹੈ। ਤੇ ਨਾਲ ਦੂਸਰੀਆਂ ਜਾਣਕਾਰੀਆਂ ਜਿਹੜੀਆਂ ਮਿਲੀਆਂ ਨੇ, ਕਿ 20 ਸਤੰਬਰ ਤੱਕ ਉਹਨਾਂ ਦੀ ਨਿਆਂਇਕ ਹਿਰਾਸਤ ਜਿਹੜੀ ਆ ਵਧਾ ਦਿੱਤੀ ਗਈ ਹੈ। ਨਾਭਾ ਦੀ ਜੇਲ੍ਹ ਦੇ ਵਿੱਚ ਉਸੇ ਬੈਰਕ ਦੇ ਵਿੱਚ Bikram Singh Majithia ਰਹਿਣਗੇ। ਨਾਲ Bikram Singh Majithia ਹੋਰਾਂ ਦੇ ਵੱਲੋਂ ਜਿਹੜੀ ਬੈਰਕ ਬਦਲਣ ਨੂੰ ਜਿਹੜੀ ਪਟੀਸ਼ਨ ਪਾਈ ਗਈ ਸੀ, ਉਸ ਦੀ ਸੁਣਵਾਈ ਹੁਣ 9 ਸਤੰਬਰ ਨੂੰ ਹੋਣੀ ਹੈ। ਹੁਣ 9 ਸਤੰਬਰ ਨੂੰ ਕੀ ਕੁਝ ਹੁੰਦਾ ਹੈ, ਇਸ ਦੇ ਉੱਪਰ ਵੀ ਪੈਨੀ ਨਜ਼ਰ ਜਿਹੜੀ ਹੈ ਉਹ ਬਣਾ ਕੇ ਰੱਖੀ ਗਈ ਹੈ ਤੇ ਉਸ ਦੀ ਵੀ ਪਲ ਪਲ ਦੀ ਅਪਡੇਟ ਇਸੇ ਤਰੀਕੇ ਤੁਹਾਡੇ ਨਾਲ dainiksavera ਟੀਵੀ ਦੇ ਉੱਪਰ ਸਾਂਝੀ ਕਰ ਦਿੱਤੀ ਜਾਏਗੀ। dainiksavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। Bikram Singh Majithia ਹੋਰਾਂ ਦੇ ਨਾਲ ਜੁੜੀ ਵੱਡੀ ਖਬਰ ਹੈ, ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋਇਆ ਹੈ। ਮੋਹਾਲੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ ਸੀ, ਹਾਲਾਂਕਿ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਦੇ ਵਕੀਲ ਸਾਹਿਬਾਨ ਜਿਹੜੇ ਮੌਜੂਦ ਸਨ। ਤੇ ਇਸ ਸਾਰੇ ਵਰਤਾਰੇ ਦੇ ਵਿੱਚ ਕੀ ਕੁਝ ਨਵੀਂ ਅਪਡੇਟ ਹੈ, ਕਿ ਇਸ ਤਰੀਕੇ ਦੇ ਨਾਲ ਉਹਨਾਂ ਦੀ ਇਸ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋਇਆ, ਇਹ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਲਗਾਤਾਰ ਚਰਚਾ ਦਾ ਵਿਸ਼ਾ ਪਿਛਲੇ ਲੰਬੇ ਸਮੇਂ ਤੋਂ ਬਣੀਆਂ ਹੋਈਆਂ ਨੇ, ਪਰ ਇਸ ਵਕਤ ਇਹ ਜਾਣਕਾਰੀਆਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵਨੀਤ ਮੇਰੇ ਨਾਲ ਨੇ, ਮੇਰੇ ਸਹਿਯੋਗੀ। ਵਨੀਤ, ਕੀ ਕੋਈ ਜਾਣਕਾਰੀਆਂ ਨੇ, ਕਿ ਇਸ ਤਰੀਕੇ ਦੇ ਨਾਲ ਵੇਖਦੇ ਹੋ ਕਿ ਇਹ ਜਿਹੜੀ ਸਥਿਤੀ ਇਸ ਵਕਤ ਬਣੀ ਹੋਈ ਹੈ Bikram Singh Majithia ਹੋਰਾਂ ਦੀ ਵਾਰ-ਵਾਰ ਜਿਹੜੀ ਹੈ ਕਹਿ ਲਈਏ ਕਿ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋ ਰਿਹਾ?
ਬਿਲਕੁਲ, ਦੇਖੋ, ਬਿਕਰਮ ਮਜੀਠੀਆ ਨੂੰ ਅੱਜ ਕੋਰਟ ਦੇ ਵਿੱਚ ਵੀਸੀ ਰਾਹੀਂ ਪੇਸ਼ ਕੀਤਾ ਗਿਆ ਸੀ ਔਰ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਜਿਹੜੀ ਆ ਪੇਸ਼ੀ ਹੋਈ ਹੈ। ਇਸ ਦੇ ਵਿੱਚ ਜੁਡੀਸ਼ੀਅਲ ਕਸਟਡੀ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ। ਜੁਡੀਸ਼ੀਅਲ ਕਸਟਡੀ ਨੂੰ ਹੁਣ ਵਧਾ ਕੇ 20 ਸਤੰਬਰ ਤੱਕ ਕਰ ਦਿੱਤਾ ਗਿਆ। 20 ਸਤੰਬਰ ਨੂੰ ਮੁੜ ਤੋਂ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਏਗੀ। ਹਾਲਾਂਕਿ ਦੋ ਮਾਮਲੇ ਜਿਹੜੇ ਨੇ ਕੋਰਟ ਦੇ ਵਿੱਚ ਵਿਚਾਰਾਧੀਨ ਹੈ, ਜਿੱਥੇ ਇੱਕ ਪਾਸੇ ਉਹਨਾਂ ਦੇ ਕੇਸ ਦਾ ਟ੍ਰਾਇਲ ਜਿਹੜਾ ਉਹ ਸ਼ੁਰੂ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਚਲਾਨ ਕੋਰਟ ਦੇ ਵਿੱਚ ਫਾਈਲ ਹੋ ਚੁੱਕਿਆ ਹੈ ਔਰ ਚਲਾਨ ਦੀ ਜਿਹੜੀ ਕਾਪੀ ਹੈ, ਯਾਨੀ 40,000 ਪੰਨਿਆਂ ਦੀ ਜਿਹੜੀ ਕਾਪੀ ਹੈ, ਬਿਕਰਮ ਮਜੀਠੀਆ ਕੌਂਸਲ ਨੂੰ ਪਿਛਲੇ ਸ਼ਨੀਵਾਰ ਨੂੰ ਜਿਹੜੇ ਕੋਰਟ ਦੀ ਤਰਫੋਂ ਉਹਨਾਂ ਨੂੰ ਸੌਂਪ ਦਿੱਤੀ ਗਈ ਸੀ, ਜਿਸ ਦੇ ਉੱਪਰ ਉਹਨਾਂ ਦੇ ਵਕੀਲ ਜਿਹੜੇ ਨੇ ਉਹ ਕਿਤੇ ਨਾ ਕਿਤੇ ਆਪਣਾ ਕੇਸ ਤਿਆਰ ਕਰ ਰਹੇ ਨੇ। ਦੂਜੇ ਪਾਸੇ ਬੈਰਕ ਬਦਲਣ ਦੀ ਜਿਹੜੀ ਉਹਨਾਂ ਦੀ ਇੱਕ ਅਰਜ਼ੀ ਕੋਰਟ ਦੇ ਵਿੱਚ ਹੋਈ ਸੀ, ਜਿਸ ਦੇ ਵਿੱਚ ਲਗਾਤਾਰ ਸੁਣਵਾਈ ਹੋ ਰਹੀ ਸੀ, ਉਸ ਨੂੰ ਲੈ ਕੇ ਵੀ ਤਰੀਕ ਜਿਹੜੀ ਹੈ ਫਾਈਨਲ ਹੋ ਚੁੱਕੀ ਹੈ ਕਿ 9 ਸਤੰਬਰ ਮਸਲੇ ਦੇ ਉੱਪਰ, ਕਿਉਂਕਿ ਉਸ ਦੇ ਵਿੱਚ ਜਿਹੜਾ ਜਿਹੜੀ ਹੈ ਜਿਹੜੀ ਦੋਨੋਂ ਧਿਰਾਂ ਦੀ ਬਹਿਸ ਸੀ ਉਹ ਮੁਕੰਮਲ ਹੋ ਚੁੱਕੀ ਸੀ ਔਰ ਇਹ ਕਿਹਾ ਜਾ ਰਿਹਾ ਸੀ ਕਿ ਕੋਰਟ ਨੇ ਫੈਸਲਾ ਸੁਰੱਖਿਅਤ ਰੱਖ ਲਿੱਤਾ ਤੇ ਹੁਣ 9 ਸਤੰਬਰ ਨੂੰ ਕਿਹਾ ਜਾ ਰਿਹਾ ਕਿ ਉਸ ਦੇ ਉੱਪਰ ਵੀ ਫੈਸਲਾ ਆ ਸਕਦਾ ਕਿ ਬਿਕਰਮ ਮਜੀਠੀਆ ਦੀ ਬੈਰਕ ਜਿਹੜੀ ਹੈ ਉਹ ਬਦਲੀ ਜਾਂਦੀ ਹੈ ਜਾਂ ਫਿਰ ਨਹੀਂ। ਲੇਕਿਨ ਅੱਜ ਜਿਹੜੀ ਉਹਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਇਜ਼ਾਫਾ ਹੋਇਆ, ਕਿਉਂਕਿ ਹਜੇ ਤੱਕ ਬਿਕਰਮ ਮਜੀਠੀਆ ਕੌਂਸਲ ਜਿਹੜੇ ਨੇ ਉਹ ਬੇਲ ਲਈ ਉੱਪਰਲੀ ਅਦਾਲਤ ਦਾ ਰੁਖ ਕਰਦੇ ਹੋਏ ਨਜ਼ਰ ਨਹੀਂ ਆਏ। ਉਹਨਾਂ ਨੇ ਬੇਲ ਜਿਹੜੀ ਹੈ ਉਹ ਪ੍ਰੋਪਰ ਢੰਗ ਦੇ ਨਾਲ ਫਾਈਲ ਨਹੀਂ ਕੀਤੀ ਹੋਈ, ਇਸ ਕਰਕੇ ਸਿੱਧੇ ਤੌਰ ਤੇ ਹਜੇ ਉਹਨਾਂ ਨੂੰ ਰਾਹਤ ਮਿਲਦੀ ਹੋਈ ਕੋਰਟ ਤੋਂ ਨਜ਼ਰ ਨਹੀਂ ਆ ਰਹੀ, ਕਿਉਂਕਿ ਇੱਥੇ ਟ੍ਰਾਇਲ ਸ਼ੁਰੂ ਹੋਏਗਾ। ਟ੍ਰਾਇਲ ਦੇ ਵਿੱਚ ਜਿੰਨੇ ਕੁ ਵੀ ਚਲਾਨ ਪੇਸ਼ ਕੀਤੇ ਹੋਏ ਨੇ, ਜਿਸ ਤਰ੍ਹਾਂ ਦਾ ਚਲਾਨ ਆਇਆ ਹੋਇਆ, ਉਸ ਦੇ ਵਿੱਚ ਜਿਹੜੇ ਗਵਾਹ ਨੇ ਉਹਨਾਂ ਦੀ ਗਵਾਹੀਆਂ ਹੋਣਗੀਆਂ, ਦੋਨੋਂ ਧਿਰਾਂ ਦੀ ਬਹਿਸ ਹੋਏਗੀ, ਉਸ ਤੋਂ ਬਾਅਦ ਇੱਕ ਕੰਕਰੀਟ ਨਤੀਜਾ ਨਿਕਲੇਗਾ ਇਸ ਮਾਮਲੇ ਦਾ। ਲੇਕਿਨ ਮੁਸ਼ਕਿਲਾਂ ਲਗਾਤਾਰ ਵਧੀਆਂ ਹੋਈਆਂ ਨੇ, ਕਿਉਂਕਿ ਹਰ ਤਰੀਕ ਦੇ ਉੱਪਰ ਉਹਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਇਜ਼ਾਫਾ ਹੋ ਜਾਂਦਾ ਹੈ ਔਰ ਆਹੀ ਤੈਅ ਪੈਟਰਨ ਰਹਿੰਦਾ ਕਿ ਜਦੋਂ ਕੋਈ ਟ੍ਰਾਇਲ ਸ਼ੁਰੂ ਹੁੰਦਾ ਹੈ ਕਿਸੇ ਕੇਸ ਦਾ, ਤੇ ਉਸ ਦੇ ਵਿੱਚ 14 ਦਿਨ ਦੀ ਨਿਆਂਇਕ ਹਿਰਾਸਤ ਜਿਹੜੀ ਹੈ ਉਹ ਮਿਲਦੀ ਹੈ ਮੁਲਜ਼ਮ ਨੂੰ, ਤੇ ਇੱਥੇ ਵੀ ਸਿੱਧੇ ਤੌਰ ਤੇ 14 ਦਿਨ ਦੀ ਨਿਆਂਇਕ ਹਿਰਾਸਤ ਮੁੜ ਤੋਂ ਵਧਾ ਦਿੱਤੀ ਗਈ ਹੈ। ਹੁਣ 20 ਸਤੰਬਰ ਤੱਕ ਨਾਭਾ ਜੇਲ੍ਹ ਦੇ ਵਿੱਚ ਰਹਿਣਗੇ ਬਿਕਰਮ ਮਜੀਠੀਆ।
ਜੀ, ਬਹੁਤ ਮਿਹਰਬਾਨੀ ਹੈ ਤਮਾਮ ਜਾਣਕਾਰੀ ਦੇ ਲਈ ਵਿਨੀਤ। ਸੋ ਇਸ ਵਕਤ ਮੋਹਾਲੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ। ਹਾਲਾਂਕਿ ਜਿਹੜੀ ਬੈਰਕ ਬਦਲਣ ਦੀ ਗੱਲ ਉਹਨਾਂ ਦੇ ਵੱਲੋਂ ਲਗਾਤਾਰ ਕਹੀ ਜਾ ਰਹੀ ਸੀ ਜਾਂ ਫਿਰ ਜਿਸ ਦੇ ਬਾਰੇ ਪਟੀਸ਼ਨ ਉਹਨਾਂ ਦੇ ਵੱਲੋਂ ਅਦਾਲਤ ਦੇ ਵਿੱਚ ਦਾਖਲ ਕੀਤੀ ਗਈ ਸੀ, ਉਸ ਦੀ ਤਰੀਕ 9 ਸਤੰਬਰ ਰੱਖੀ ਗਈ ਹੈ ਤੇ ਨਾਲ ਦੂਸਰੀਆਂ ਜਾਣਕਾਰੀਆਂ ਜਿਹੜੀਆਂ ਮਿਲੀਆਂ ਨੇ ਕਿ 20 ਸਤੰਬਰ ਤੱਕ ਉਹਨਾਂ ਦੀ ਨਿਆਂਇਕ ਹਿਰਾਸਤ ਜਿਹੜੀ ਆ ਵਧਾ ਦਿੱਤੀ ਗਈ ਹੈ। ਨਾਭਾ ਦੀ ਜੇਲ੍ਹ ਦੇ ਵਿੱਚ ਉਸੇ ਬੈਰਕ ਦੇ ਵਿੱਚ Bikram Singh Majithia ਰਹਿਣਗੇ। ਨਾਲ Bikram Singh Majithia ਹੋਰਾਂ ਦੇ ਵੱਲੋਂ ਜਿਹੜੀ ਬੈਰਕ ਬਦਲਣ ਨੂੰ ਜਿਹੜੀ ਪਟੀਸ਼ਨ ਪਾਈ ਗਈ ਸੀ, ਉਸ ਦੀ ਸੁਣਵਾਈ ਹੁਣ 9 ਸਤੰਬਰ ਨੂੰ ਹੋਣੀ ਹੈ। ਹੁਣ 9 ਸਤੰਬਰ ਨੂੰ ਕੀ ਕੁਝ ਹੁੰਦਾ ਹੈ, ਇਸ ਦੇ ਉੱਪਰ ਵੀ ਪੈਨੀ ਨਜ਼ਰ ਜਿਹੜੀ ਹੈ ਉਹ ਬਣਾ ਕੇ ਰੱਖੀ ਗਈ ਹੈ ਤੇ ਉਸ ਦੀ ਵੀ ਪਲ ਪਲ ਦੀ ਅਪਡੇਟ ਇਸੇ ਤਰੀਕੇ ਤੁਹਾਡੇ ਨਾਲ dainiksavera ਟੀਵੀ ਦੇ ਉੱਪਰ ਸਾਂਝੀ ਕਰ ਦਿੱਤੀ ਜਾਏਗੀ। dainiksavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਹਾਂ ਸੁਖਵੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। Bikram Singh Majithia ਹੋਰਾਂ ਦੇ ਨਾਲ ਜੁੜੀ ਵੱਡੀ ਖਬਰ ਹੈ, ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋਇਆ ਹੈ। ਮੋਹਾਲੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ ਸੀ। ਹਾਲਾਂਕਿ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਦੇ ਵਕੀਲ ਸਾਹਿਬਾਨ ਜਿਹੜੇ ਮੌਜੂਦ ਸਨ। ਤੇ ਇਸ ਸਾਰੇ ਵਰਤਾਰੇ ਦੇ ਵਿੱਚ ਕੀ ਕੁਝ ਨਵੀਂ ਅਪਡੇਟ ਹੈ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੀ ਇਸ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋਇਆ, ਇਹ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਲਗਾਤਾਰ ਚਰਚਾ ਦਾ ਵਿਸ਼ਾ ਪਿਛਲੇ ਲੰਬੇ ਸਮੇਂ ਤੋਂ ਬਣੀਆਂ ਹੋਈਆਂ ਨੇ, ਪਰ ਇਸ ਵਕਤ ਇਹ ਜਾਣਕਾਰੀਆਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵਨੀਤ ਮੇਰੇ ਨਾਲ ਨੇ, ਮੇਰੇ ਸਹਿਯੋਗੀ। ਵਨੀਤ, ਕੀ ਕੋਈ ਜਾਣਕਾਰੀਆਂ ਨੇ ਕਿ ਇਸ ਤਰੀਕੇ ਦੇ ਨਾਲ ਵੇਖਦੇ ਹੋ ਕਿ ਇਹ ਜਿਹੜੀ ਸਥਿਤੀ ਇਸ ਵਕਤ ਬਣੀ ਹੋਈ ਹੈ Bikram Singh Majithia ਹੋਰਾਂ ਦੀ ਵਾਰ-ਵਾਰ ਜਿਹੜੀ ਹੈ ਕਹਿ ਲਈਏ ਕਿ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋ ਰਿਹਾ?
ਬਿਲਕੁਲ, ਦੇਖੋ, ਬਿਕਰਮ ਮਜੀਠੀਆ ਨੂੰ ਅੱਜ ਕੋਰਟ ਦੇ ਵਿੱਚ ਵੀਸੀ ਰਾਹੀਂ ਪੇਸ਼ ਕੀਤਾ ਗਿਆ ਸੀ ਔਰ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਜਿਹੜੀ ਆ ਪੇਸ਼ੀ ਹੋਈ ਹੈ। ਇਸ ਦੇ ਵਿੱਚ ਜੁਡੀਸ਼ੀਅਲ ਕਸਟਡੀ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ। ਜੁਡੀਸ਼ੀਅਲ ਕਸਟਡੀ ਨੂੰ ਹੁਣ ਵਧਾ ਕੇ 20 ਸਤੰਬਰ ਤੱਕ ਕਰ ਦਿੱਤਾ ਗਿਆ। 20 ਸਤੰਬਰ ਨੂੰ ਮੁੜ ਤੋਂ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਏਗੀ। ਹਾਲਾਂਕਿ ਦੋ ਮਾਮਲੇ ਜਿਹੜੇ ਨੇ ਕੋਰਟ ਦੇ ਵਿੱਚ ਵਿਚਾਰਾਧੀਨ ਹੈ, ਜਿੱਥੇ ਇੱਕ ਪਾਸੇ ਉਹਨਾਂ ਦੇ ਕੇਸ ਦਾ ਟ੍ਰਾਇਲ ਜਿਹੜਾ ਉਹ ਸ਼ੁਰੂ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਚਲਾਨ ਕੋਰਟ ਦੇ ਵਿੱਚ ਫਾਈਲ ਹੋ ਚੁੱਕਿਆ ਹੈ ਔਰ ਚਲਾਨ ਦੀ ਜਿਹੜੀ ਕਾਪੀ ਹੈ, ਯਾਨੀ 40,000 ਪੰਨਿਆਂ ਦੀ ਜਿਹੜੀ ਕਾਪੀ ਹੈ, ਬਿਕਰਮ ਮਜੀਠੀਆ ਕੌਂਸਲ ਨੂੰ ਪਿਛਲੇ ਸ਼ਨੀਵਾਰ ਨੂੰ ਜਿਹੜੇ ਕੋਰਟ ਦੀ ਤਰਫੋਂ ਉਹਨਾਂ ਨੂੰ ਸੌਂਪ ਦਿੱਤੀ ਗਈ ਸੀ, ਜਿਸ ਦੇ ਉੱਪਰ ਉਹਨਾਂ ਦੇ ਵਕੀਲ ਜਿਹੜੇ ਨੇ ਉਹ ਕਿਤੇ ਨਾ ਕਿਤੇ ਆਪਣਾ ਕੇਸ ਤਿਆਰ ਕਰ ਰਹੇ ਨੇ। ਦੂਜੇ ਪਾਸੇ ਬੈਰਕ ਬਦਲਣ ਦੀ ਜਿਹੜੀ ਉਹਨਾਂ ਦੀ ਇੱਕ ਅਰਜ਼ੀ ਕੋਰਟ ਦੇ ਵਿੱਚ ਹੋਈ ਸੀ, ਜਿਸ ਦੇ ਵਿੱਚ ਲਗਾਤਾਰ ਸੁਣਵਾਈ ਹੋ ਰਹੀ ਸੀ, ਉਸ ਨੂੰ ਲੈ ਕੇ ਵੀ ਤਰੀਕ ਜਿਹੜੀ ਹੈ ਫਾਈਨਲ ਹੋ ਚੁੱਕੀ ਹੈ ਕਿ 9 ਸਤੰਬਰ ਮਸਲੇ ਦੇ ਉੱਪਰ, ਕਿਉਂਕਿ ਉਸ ਦੇ ਵਿੱਚ ਜਿਹੜਾ ਜਿਹੜੀ ਹੈ ਜਿਹੜੀ ਦੋਨੋਂ ਧਿਰਾਂ ਦੀ ਬਹਿਸ ਸੀ ਉਹ ਮੁਕੰਮਲ ਹੋ ਚੁੱਕੀ ਸੀ ਔਰ ਇਹ ਕਿਹਾ ਜਾ ਰਿਹਾ ਸੀ ਕਿ ਕੋਰਟ ਨੇ ਫੈਸਲਾ ਸੁਰੱਖਿਅਤ ਰੱਖ ਲਿੱਤਾ ਤੇ ਹੁਣ 9 ਸਤੰਬਰ ਨੂੰ ਕਿਹਾ ਜਾ ਰਿਹਾ ਕਿ ਉਸ ਦੇ ਉੱਪਰ ਵੀ ਫੈਸਲਾ ਆ ਸਕਦਾ ਕਿ ਬਿਕਰਮ ਮਜੀਠੀਆ ਦੀ ਬੈਰਕ ਜਿਹੜੀ ਹੈ ਉਹ ਬਦਲੀ ਜਾਂਦੀ ਹੈ ਜਾਂ ਫਿਰ ਨਹੀਂ। ਲੇਕਿਨ ਅੱਜ ਜਿਹੜੀ ਉਹਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਇਜ਼ਾਫਾ ਹੋਇਆ, ਕਿਉਂਕਿ ਹਜੇ ਤੱਕ ਬਿਕਰਮ ਮਜੀਠੀਆ ਕੌਂਸਲ ਜਿਹੜੇ ਨੇ ਉਹ ਬੇਲ ਲਈ ਉੱਪਰਲੀ ਅਦਾਲਤ ਦਾ ਰੁਖ ਕਰਦੇ ਹੋਏ ਨਜ਼ਰ ਨਹੀਂ ਆਏ। ਉਹਨਾਂ ਨੇ ਬੇਲ ਜਿਹੜੀ ਹੈ ਉਹ ਪ੍ਰੋਪਰ ਢੰਗ ਦੇ ਨਾਲ ਫਾਈਲ ਨਹੀਂ ਕੀਤੀ ਹੋਈ। ਇਸ ਕਰਕੇ ਸਿੱਧੇ ਤੌਰ ਤੇ ਹਜੇ ਉਹਨਾਂ ਨੂੰ ਰਾਹਤ ਮਿਲਦੀ ਹੋਈ ਕੋਰਟ ਤੋਂ ਨਜ਼ਰ ਨਹੀਂ ਆ ਰਹੀ, ਕਿਉਂਕਿ ਇੱਥੇ ਟ੍ਰਾਇਲ ਸ਼ੁਰੂ ਹੋਏਗਾ। ਟ੍ਰਾਇਲ ਦੇ ਵਿੱਚ ਜਿੰਨੇ ਕੁ ਵੀ ਚਲਾਨ ਪੇਸ਼ ਕੀਤੇ ਹੋਏ ਨੇ, ਜਿਸ ਤਰ੍ਹਾਂ ਦਾ ਚਲਾਨ ਆਇਆ ਹੋਇਆ, ਉਸ ਦੇ ਵਿੱਚ ਜਿਹੜੇ ਗਵਾਹ ਨੇ ਉਹਨਾਂ ਦੀ ਗਵਾਹੀਆਂ ਹੋਣਗੀਆਂ, ਦੋਨੋਂ ਧਿਰਾਂ ਦੀ ਬਹਿਸ ਹੋਏਗੀ, ਉਸ ਤੋਂ ਬਾਅਦ ਇੱਕ ਕੰਕਰੀਟ ਨਤੀਜਾ ਨਿਕਲੇਗਾ ਇਸ ਮਾਮਲੇ ਦਾ।
ਹਾਂ
ਲੇਕਿਨ ਮੁਸ਼ਕਿਲਾਂ ਲਗਾਤਾਰ ਵਧੀਆਂ ਹੋਈਆਂ ਨੇ, ਕਿਉਂਕਿ ਹਰ ਤਰੀਕ ਦੇ ਉੱਪਰ ਉਹਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਇਜ਼ਾਫਾ ਹੋ ਜਾਂਦਾ ਹੈ ਔਰ ਆਹੀ ਤੈਅ ਪੈਟਰਨ ਰਹਿੰਦਾ ਕਿ ਜਦੋਂ ਕੋਈ ਟ੍ਰਾਇਲ ਸ਼ੁਰੂ ਹੁੰਦਾ ਹੈ ਕਿਸੇ ਕੇਸ ਦਾ, ਤੇ ਉਸ ਦੇ ਵਿੱਚ 14 ਦਿਨ ਦੀ ਨਿਆਂਇਕ ਹਿਰਾਸਤ ਜਿਹੜੀ ਹੈ ਉਹ ਮਿਲਦੀ ਹੈ ਮੁਲਜ਼ਮ ਨੂੰ, ਤੇ ਇੱਥੇ ਵੀ ਸਿੱਧੇ ਤੌਰ ਤੇ 14 ਦਿਨ ਦੀ ਨਿਆਂਇਕ ਹਿਰਾਸਤ ਮੁੜ ਤੋਂ ਵਧਾ ਦਿੱਤੀ ਗਈ ਹੈ।
ਹੂੰ ਹੂੰ
ਹੁਣ 20 ਸਤੰਬਰ ਤੱਕ ਨਾਭਾ ਜੇਲ੍ਹ ਦੇ ਵਿੱਚ ਰਹਿਣਗੇ ਬਿਕਰਮ ਮਜੀਠੀਆ। ਜੀ
ਜੀ, ਬਹੁਤ ਮਿਹਰਬਾਨੀ ਹੈ ਤਮਾਮ ਜਾਣਕਾਰੀ ਦੇ ਲਈ ਵਿਨੀਤ। ਸੋ ਇਸ ਵਕਤ ਮੋਹਾਲੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ। ਹਾਲਾਂਕਿ ਜਿਹੜੀ ਬੈਰਕ ਬਦਲਣ ਦੀ ਗੱਲ ਉਹਨਾਂ ਦੇ ਵੱਲੋਂ ਲਗਾਤਾਰ ਕਹੀ ਜਾ ਰਹੀ ਸੀ ਜਾਂ ਫਿਰ ਜਿਸ ਦੇ ਬਾਰੇ ਪਟੀਸ਼ਨ ਉਹਨਾਂ ਦੇ ਵੱਲੋਂ ਅਦਾਲਤ ਦੇ ਵਿੱਚ ਦਾਖਲ ਕੀਤੀ ਗਈ ਸੀ, ਉਸ ਦੀ ਤਰੀਕ 9 ਸਤੰਬਰ ਰੱਖੀ ਗਈ ਹੈ ਤੇ ਨਾਲ ਦੂਸਰੀਆਂ ਜਾਣਕਾਰੀਆਂ ਜਿਹੜੀਆਂ ਮਿਲੀਆਂ ਨੇ ਕਿ 20 ਸਤੰਬਰ ਤੱਕ ਉਹਨਾਂ ਦੀ ਨਿਆਂਇਕ ਹਿਰਾਸਤ ਜਿਹੜੀ ਆ ਵਧਾ ਦਿੱਤੀ ਗਈ ਹੈ। ਨਾਭਾ ਦੀ ਜੇਲ੍ਹ ਦੇ ਵਿੱਚ ਉਸੇ ਬੈਰਕ ਦੇ ਵਿੱਚ Bikram Singh Majithia ਰਹਿਣਗੇ। ਨਾਲ Bikram Singh Majithia ਹੋਰਾਂ ਦੇ ਵੱਲੋਂ ਜਿਹੜੀ ਬੈਰਕ ਬਦਲਣ ਨੂੰ ਜਿਹੜੀ ਪਟੀਸ਼ਨ ਪਾਈ ਗਈ ਸੀ, ਉਸ ਦੀ ਸੁਣਵਾਈ ਹੁਣ 9 ਸਤੰਬਰ ਨੂੰ ਹੋਣੀ ਹੈ। ਹੁਣ 9 ਸਤੰਬਰ ਨੂੰ ਕੀ ਕੁਝ ਹੁੰਦਾ ਹੈ, ਇਸ ਦੇ ਉੱਪਰ ਵੀ ਪੈਣੀ ਨਜ਼ਰ ਜਿਹੜੀ ਹੈ ਉਹ ਬਣਾ ਕੇ ਰੱਖੀ ਗਈ ਹੈ ਤੇ ਉਸ ਦੀ ਵੀ ਪਲ ਪਲ ਦੀ ਅਪਡੇਟ ਇਸੇ ਤਰੀਕੇ ਤੁਹਾਡੇ ਨਾਲ dainiksavera ਟੀਵੀ ਦੇ ਉੱਪਰ ਸਾਂਝੀ ਕਰ ਦਿੱਤੀ ਜਾਏਗੀ। dainiksavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। Bikram Singh Majithia ਹੋਰਾਂ ਦੇ ਨਾਲ ਜੁੜੀ ਵੱਡੀ ਖਬਰ ਹੈ, ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋਇਆ ਹੈ। ਮੋਹਾਲੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ ਸੀ। ਹਾਲਾਂਕਿ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਦੇ ਵਕੀਲ ਸਾਹਿਬਾਨ ਜਿਹੜੇ ਮੌਜੂਦ ਸਨ। ਤੇ ਇਸ ਸਾਰੇ ਵਰਤਾਰੇ ਦੇ ਵਿੱਚ ਕੀ ਕੁਝ ਨਵੀਂ ਅਪਡੇਟ ਹੈ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੀ ਇਸ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋਇਆ, ਇਹ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਲਗਾਤਾਰ ਚਰਚਾ ਦਾ ਵਿਸ਼ਾ ਪਿਛਲੇ ਲੰਬੇ ਸਮੇਂ ਤੋਂ ਬਣੀਆਂ ਹੋਈਆਂ ਨੇ, ਪਰ ਇਸ ਵਕਤ ਇਹ ਜਾਣਕਾਰੀਆਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵਨੀਤ ਮੇਰੇ ਨਾਲ ਨੇ, ਮੇਰੇ ਸਹਿਯੋਗੀ। ਵਨੀਤ, ਕੀ ਕੋਈ ਜਾਣਕਾਰੀਆਂ ਨੇ ਕਿ ਇਸ ਤਰੀਕੇ ਦੇ ਨਾਲ ਵੇਖਦੇ ਹੋ ਕਿ ਇਹ ਜਿਹੜੀ ਸਥਿਤੀ ਇਸ ਵਕਤ ਬਣੀ ਹੋਈ ਹੈ, Bikram Singh Majithia ਹੋਰਾਂ ਦੀ ਵਾਰ-ਵਾਰ ਜਿਹੜੀ ਹੈ ਕਹਿ ਲਈਏ ਕਿ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋ ਰਿਹਾ?
ਬਿਲਕੁਲ, ਦੇਖੋ, ਬਿਕਰਮ ਮਜੀਠੀਆ ਨੂੰ ਅੱਜ ਕੋਰਟ ਦੇ ਵਿੱਚ ਵੀਸੀ ਰਾਹੀਂ ਪੇਸ਼ ਕੀਤਾ ਗਿਆ ਸੀ ਔਰ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਜਿਹੜੀ ਆ ਪੇਸ਼ੀ ਹੋਈ ਹੈ।
ਹੂੰ
ਇਸ ਦੇ ਵਿੱਚ ਜੁਡੀਸ਼ੀਅਲ ਕਸਟਡੀ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ।
ਹੂੰ
ਜੁਡੀਸ਼ੀਅਲ ਕਸਟਡੀ ਨੂੰ ਹੁਣ ਵਧਾ ਕੇ 20 ਸਤੰਬਰ ਤੱਕ ਕਰ ਦਿੱਤਾ ਗਿਆ। 20 ਸਤੰਬਰ ਨੂੰ ਮੁੜ ਤੋਂ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਏਗੀ।
ਹੂੰ
ਹਾਲਾਂਕਿ ਦੋ ਮਾਮਲੇ ਜਿਹੜੇ ਨੇ ਕੋਰਟ ਦੇ ਵਿੱਚ ਵਿਚਾਰਾਧੀਨ ਹੈ, ਜਿੱਥੇ ਇੱਕ ਪਾਸੇ ਉਹਨਾਂ ਦੇ ਕੇਸ ਦਾ ਟ੍ਰਾਇਲ ਜਿਹੜਾ ਉਹ ਸ਼ੁਰੂ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਚਲਾਨ ਕੋਰਟ ਦੇ ਵਿੱਚ ਫਾਈਲ ਹੋ ਚੁੱਕਿਆ ਹੈ ਔਰ ਚਲਾਨ ਦੀ ਜਿਹੜੀ ਕਾਪੀ ਹੈ, ਯਾਨੀ 40,000 ਪੰਨਿਆਂ ਦੀ ਜਿਹੜੀ ਕਾਪੀ ਹੈ, ਬਿਕਰਮ ਮਜੀਠੀਆ ਕੌਂਸਲ ਨੂੰ ਪਿਛਲੇ ਸ਼ਨੀਵਾਰ ਨੂੰ ਜਿਹੜੇ ਕੋਰਟ ਦੀ ਤਰਫੋਂ ਉਹਨਾਂ ਨੂੰ ਸੌਂਪ ਦਿੱਤੀ ਗਈ ਸੀ, ਜਿਸ ਦੇ ਉੱਪਰ ਉਹਨਾਂ ਦੇ ਵਕੀਲ ਜਿਹੜੇ ਨੇ ਉਹ ਕਿਤੇ ਨਾ ਕਿਤੇ ਆਪਣਾ ਕੇਸ ਤਿਆਰ ਕਰ ਰਹੇ ਨੇ।
ਹੂੰ ਹੂੰ
ਦੂਜੇ ਪਾਸੇ ਬੈਰਕ ਬਦਲਣ ਦੀ ਜਿਹੜੀ ਉਹਨਾਂ ਦੀ ਇੱਕ ਅਰਜ਼ੀ ਕੋਰਟ ਦੇ ਵਿੱਚ ਹੋਈ ਸੀ, ਜਿਸ ਦੇ ਵਿੱਚ ਲਗਾਤਾਰ ਸੁਣਵਾਈ ਹੋ ਰਹੀ ਸੀ, ਉਸ ਨੂੰ ਲੈ ਕੇ ਵੀ ਤਰੀਕ ਜਿਹੜੀ ਹੈ ਫਾਈਨਲ ਹੋ ਚੁੱਕੀ ਹੈ ਕਿ 9 ਸਤੰਬਰ
ਹੂੰ
ਮਸਲੇ ਦੇ ਉੱਪਰ, ਕਿਉਂਕਿ ਉਸ ਦੇ ਵਿੱਚ ਜਿਹੜਾ ਜਿਹੜੀ ਹੈ ਜਿਹੜੀ ਦੋਨੋਂ ਧਿਰਾਂ ਦੀ ਬਹਿਸ ਸੀ ਉਹ ਮੁਕੰਮਲ ਹੋ ਚੁੱਕੀ ਸੀ ਔਰ ਕਿਹਾ ਜਾ ਰਿਹਾ ਸੀ ਕਿ ਕੋਰਟ ਨੇ ਫੈਸਲਾ ਸੁਰੱਖਿਅਤ ਰੱਖ ਲਿੱਤਾ ਤੇ ਹੁਣ 9 ਸਤੰਬਰ ਨੂੰ ਕਿਹਾ ਜਾ ਰਿਹਾ ਕਿ ਉਸ ਦੇ ਉੱਪਰ ਵੀ ਫੈਸਲਾ ਆ ਸਕਦਾ ਕਿ ਬਿਕਰਮ ਮਜੀਠੀਆ ਦੀ ਬੈਰਕ ਜਿਹੜੀ ਹੈ ਉਹ ਬਦਲੀ ਜਾਂਦੀ ਹੈ ਜਾਂ ਫਿਰ ਨਹੀਂ।
ਹੂੰ ਹੂੰ
ਲੇਕਿਨ ਅੱਜ ਜਿਹੜੀ ਉਹਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਇਜ਼ਾਫਾ ਹੋਇਆ, ਕਿਉਂਕਿ ਹਜੇ ਤੱਕ ਬਿਕਰਮ ਮਜੀਠੀਆ ਕੌਂਸਲ ਜਿਹੜੇ ਨੇ ਉਹ ਬੇਲ ਲਈ ਉੱਪਰਲੀ ਅਦਾਲਤ ਦਾ ਰੁਖ ਕਰਦੇ ਹੋਏ ਨਜ਼ਰ ਨਹੀਂ ਆਏ। ਉਹਨਾਂ ਨੇ ਬੇਲ ਜਿਹੜੀ ਹੈ ਉਹ ਪ੍ਰੋਪਰ ਢੰਗ ਦੇ ਨਾਲ ਫਾਈਲ ਨਹੀਂ ਕੀਤੀ ਹੋਈ, ਇਸ ਕਰਕੇ ਸਿੱਧੇ ਤੌਰ ਤੇ ਹਜੇ ਉਹਨਾਂ ਨੂੰ ਰਾਹਤ ਮਿਲਦੀ ਹੋਈ ਕੋਰਟ ਤੋਂ ਨਜ਼ਰ ਨਹੀਂ ਆ ਰਹੀ, ਕਿਉਂਕਿ ਇੱਥੇ ਟ੍ਰਾਇਲ ਸ਼ੁਰੂ ਹੋਏਗਾ। ਟ੍ਰਾਇਲ ਦੇ ਵਿੱਚ ਜਿੰਨੇ ਕੁ ਵੀ ਚਲਾਨ ਪੇਸ਼ ਕੀਤੇ ਹੋਏ ਨੇ, ਜਿਸ ਤਰ੍ਹਾਂ ਦਾ ਚਲਾਨ ਆਇਆ ਹੋਇਆ, ਉਸ ਦੇ ਵਿੱਚ ਜਿਹੜੇ ਗਵਾਹ ਨੇ ਉਹਨਾਂ ਦੀ ਗਵਾਹੀਆਂ ਹੋਣਗੀਆਂ, ਦੋਨੋਂ ਧਿਰਾਂ ਦੀ ਬਹਿਸ ਹੋਏਗੀ, ਉਸ ਤੋਂ ਬਾਅਦ ਇੱਕ ਕੰਕਰੀਟ ਨਤੀਜਾ ਨਿਕਲੇਗਾ ਇਸ ਮਾਮਲੇ ਦਾ।
ਹੂੰ ਹਾਂ
ਲੇਕਿਨ ਮੁਸ਼ਕਿਲਾਂ ਲਗਾਤਾਰ ਵਧੀਆਂ ਹੋਈਆਂ ਨੇ, ਕਿਉਂਕਿ ਹਰ ਤਰੀਕ ਦੇ ਉੱਪਰ ਉਹਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਇਜ਼ਾਫਾ ਹੋ ਜਾਂਦਾ ਹੈ ਔਰ ਆਹੀ ਤੈਅ ਪੈਟਰਨ ਰਹਿੰਦਾ ਕਿ ਜਦੋਂ ਕੋਈ ਟ੍ਰਾਇਲ ਸ਼ੁਰੂ ਹੁੰਦਾ ਕਿਸੇ ਕੇਸ ਦਾ ਤੇ ਉਸ ਦੇ ਵਿੱਚ 14 ਦਿਨ ਦੀ ਨਿਆਇਕ ਹਿਰਾਸਤ ਜਿਹੜੀ ਹੈ ਉਹ ਮਿਲਦੀ ਹੈ ਮੁਲਜ਼ਮ ਨੂੰ, ਤੇ ਇੱਥੇ ਵੀ ਸਿੱਧੇ ਤੌਰ ਤੇ 14 ਦਿਨ ਦੀ ਨਿਆਇਕ ਹਿਰਾਸਤ ਮੁੜ ਤੋਂ ਵਧਾ ਦਿੱਤੀ ਗਈ ਹੈ।
ਹੂੰ ਹੂੰ
ਹੁਣ 20 ਸਤੰਬਰ ਤੱਕ ਨਾਭਾ ਜੇਲ੍ਹ ਦੇ ਵਿੱਚ ਰਹਿਣਗੇ ਬਿਕਰਮ ਮਜੀਠੀਆ। ਜੀ
ਜੀ, ਬਹੁਤ ਮਿਹਰਬਾਨੀ ਹੈ ਤਮਾਮ ਜਾਣਕਾਰੀ ਦੇ ਲਈ ਵਿਨੀਤ। ਸੋ ਇਸ ਵਕਤ ਮੋਹਾਲੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ। ਹਾਲਾਂਕਿ ਜਿਹੜੀ ਬੈਰਕ ਬਦਲਣ ਦੀ ਗੱਲ ਉਹਨਾਂ ਦੇ ਵੱਲੋਂ ਲਗਾਤਾਰ ਕਹੀ ਜਾ ਰਹੀ ਸੀ ਜਾਂ ਫਿਰ ਜਿਸ ਦੇ ਬਾਰੇ ਪਟੀਸ਼ਨ ਉਹਨਾਂ ਦੇ ਵੱਲੋਂ ਅਦਾਲਤ ਦੇ ਵਿੱਚ ਦਾਖਲ ਕੀਤੀ ਗਈ ਸੀ, ਉਸ ਦੀ ਤਰੀਕ 9 ਸਤੰਬਰ ਰੱਖੀ ਗਈ ਹੈ ਤੇ ਨਾਲ ਦੂਸਰੀਆਂ ਜਾਣਕਾਰੀਆਂ ਜਿਹੜੀਆਂ ਮਿਲੀਆਂ ਨੇ ਕਿ 20 ਸਤੰਬਰ ਤੱਕ ਉਹਨਾਂ ਦੀ ਨਿਆਂਇਕ ਹਿਰਾਸਤ ਜਿਹੜੀ ਆ ਵਧਾ ਦਿੱਤੀ ਗਈ ਹੈ। ਨਾਭਾ ਦੀ ਜੇਲ੍ਹ ਦੇ ਵਿੱਚ ਉਸੇ ਬੈਰਕ ਦੇ ਵਿੱਚ Bikram Singh Majithia ਰਹਿਣਗੇ। ਨਾਲ Bikram Singh Majithia ਹੋਰਾਂ ਦੇ ਵੱਲੋਂ ਜਿਹੜੀ ਬੈਰਕ ਬਦਲਣ ਨੂੰ ਜਿਹੜੀ ਪਟੀਸ਼ਨ ਪਾਈ ਗਈ ਸੀ, ਉਸ ਦੀ ਸੁਣਵਾਈ ਹੁਣ 9 ਸਤੰਬਰ ਨੂੰ ਹੋਣੀ ਹੈ। ਹੁਣ 9 ਸਤੰਬਰ ਨੂੰ ਕੀ ਕੁਝ ਹੁੰਦਾ ਹੈ, ਇਸ ਦੇ ਉੱਪਰ ਵੀ ਪੈਣੀ ਨਜ਼ਰ ਜਿਹੜੀ ਹੈ ਉਹ ਬਣਾ ਕੇ ਰੱਖੀ ਗਈ ਹੈ ਤੇ ਉਸ ਦੀ ਵੀ ਪਲ ਪਲ ਦੀ ਅਪਡੇਟ ਇਸੇ ਤਰੀਕੇ ਤੁਹਾਡੇ ਨਾਲ dainiksavera ਟੀਵੀ ਦੇ ਉੱਪਰ ਸਾਂਝੀ ਕਰ ਦਿੱਤੀ ਜਾਏਗੀ। dainiksavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। Bikram Singh Majithia ਹੋਰਾਂ ਦੇ ਨਾਲ ਜੁੜੀ ਵੱਡੀ ਖਬਰ ਹੈ, ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋਇਆ ਹੈ। ਮੋਹਾਲੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ ਸੀ। ਹਾਲਾਂਕਿ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਦੇ ਵਕੀਲ ਸਾਹਿਬਾਨ ਜਿਹੜੇ ਮੌਜੂਦ ਸਨ। ਤੇ ਇਸ ਸਾਰੇ ਵਰਤਾਰੇ ਦੇ ਵਿੱਚ ਕੀ ਕੁਝ ਨਵੀਂ ਅਪਡੇਟ ਹੈ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੀ ਇਸ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋਇਆ, ਇਹ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਲਗਾਤਾਰ ਚਰਚਾ ਦਾ ਵਿਸ਼ਾ ਪਿਛਲੇ ਲੰਬੇ ਸਮੇਂ ਤੋਂ ਬਣੀਆਂ ਹੋਈਆਂ ਨੇ, ਪਰ ਇਸ ਵਕਤ ਇਹ ਜਾਣਕਾਰੀਆਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵਿਨੀਤ ਮੇਰੇ ਨਾਲ ਨੇ, ਮੇਰੇ ਸਹਿਯੋਗੀ। ਵਿਨੀਤ, ਕੀ ਕੋਈ ਜਾਣਕਾਰੀਆਂ ਨੇ ਕਿ ਇਸ ਤਰੀਕੇ ਦੇ ਨਾਲ ਵੇਖਦੇ ਹੋ ਕਿ ਇਹ ਜਿਹੜੀ ਸਥਿਤੀ ਇਸ ਵਕਤ ਬਣੀ ਹੋਈ ਹੈ Bikram Singh Majithia ਹੋਰਾਂ ਦੀ ਵਾਰ-ਵਾਰ ਜਿਹੜੀ ਹੈ ਕਹਿ ਲਈਏ ਕਿ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋ ਰਿਹਾ?
ਬਿਲਕੁਲ, ਦੇਖੋ, ਬਿਕਰਮ ਮਜੀਠੀਆ ਨੂੰ ਅੱਜ ਕੋਰਟ ਦੇ ਵਿੱਚ ਵੀਸੀ ਰਾਹੀਂ ਪੇਸ਼ ਕੀਤਾ ਗਿਆ ਸੀ ਔਰ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਜਿਹੜੀ ਆ ਪੇਸ਼ੀ ਹੋਈ ਹੈ।
ਹੂੰ
ਇਸ ਦੇ ਵਿੱਚ ਜੁਡੀਸ਼ੀਅਲ ਕਸਟਡੀ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ।
ਹੂੰ
ਜੁਡੀਸ਼ੀਅਲ ਕਸਟਡੀ ਨੂੰ ਹੁਣ ਵਧਾ ਕੇ 20 ਸਤੰਬਰ ਤੱਕ ਕਰ ਦਿੱਤਾ ਗਿਆ। 20 ਸਤੰਬਰ ਨੂੰ ਮੁੜ ਤੋਂ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਏਗੀ।
ਹੂੰ।
ਹਾਲਾਂਕਿ ਦੋ ਮਾਮਲੇ ਜਿਹੜੇ ਨੇ ਕੋਰਟ ਦੇ ਵਿੱਚ